ਵਿਧਾਨ ਸਭਾ ਹਲਕਾ ਫਤਹਿਗੜ੍ਹ ਚੂੜੀਆਂ ਤੋਂ ਜਿੱਥੇ ਕਾਂਗਰਸ ਪਾਰਟੀ ਵੱਲੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਅਕਾਲੀ ਦਲ ਪਾਰਟੀ ਵੱਲੋਂ ਲਖਵੀਰ ਸਿੰਘ ਲੋਧੀ ਨੰਗਲ ਚੋਣ ਮੈਦਾਨ 'ਚ ਹਨ, ਉੱਥੇ ਹੀ ਇਸ ਵੱਡੇ ਚਿਹਰਿਆਂ 'ਚ ਆਮ ਆਦਮੀ ਪਾਰਟੀ ਵੱਲੋਂ ਇੱਕ ਸਾਬਕਾ ਫੌਜੀ ਬਲਵੀਰ ਸਿੰਘ ਪੰਨੂ ਚੋਣ ਮੈਦਾਨ 'ਚ ਹਨ। ਬਲਵੀਰ ਸਿੰਘ ਪੰਨੂ ਦਾ ਕਹਿਣਾ ਹੈ ਕਿ ਉਹ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਗਲਗਾਨ ਹੋ ਰਹੀ ਹੈ। ਉਹ ਨੌਜਵਾਨ ਜੋ ਨਸ਼ੇ ਨਾਲ ਆਪਣੀਆਂ ਜਾਨਾਂ ਗਵਾ ਬੈਠੇ ਨੇ, ਉਹਨਾਂ ਪਰਿਵਾਰਾਂ ਦੀ ਲੜਾਈ ਅਤੇ ਨਸ਼ੇ ਦੇ ਖਿਲਾਫ ਮੁੱਖ ਮੁੱਦਾ ਲੈ ਕੇ ਚੋਣ ਪ੍ਰਚਾਰ ਕਰ ਰਹੇ ਹਨ। ਇਸ ਦੇ ਨਾਲ ਹੀ ਆਪਣੇ ਚੋਣ ਪ੍ਰਚਾਰ ਦੌਰਾਨ ਵੱਖ-ਵੱਖ ਪਿੰਡਾਂ 'ਚ ਨੁੱਕੜ ਮੀਟਿੰਗਾਂ ਕਰਦੇ ਹੋਏ ਬਲਵੀਰ ਸਿੰਘ ਪੰਨੂ ਨੇ ਕਿਹਾ ਕਿ ਜੋ ਪੰਜਾਬ 'ਚ ਵੱਖ-ਵੱਖ ਸਰਕਾਰਾਂ ਨੇ ਰਾਜ ਕੀਤਾ, ਜੋ ਲੋਕਾਂ ਦੀਆਂ ਵੋਟਾਂ ਨਾਲ ਮੰਤਰੀ ਬਣੇ, ਉਹਨਾਂ ਵੋਟਾਂ ਤੋਂ ਬਾਅਦ ਲੋਕਾਂ ਨੂੰ ਦੱਬਿਆ।
ਵੇਖੋ ਜੀ, ਜਿਹੜਾ ਪੰਜਾਬ ਦੇ ਵਿੱਚ ਜੋ ਸਿਆਸਤਦਾਨਾਂ ਨੇ ਇਹ ਚੋਣ ਮੈਦਾਨ ਨੂੰ ਇੱਕ ਆਪਣਾ ਕਾਰੋਬਾਰ ਬਣਾ ਲਿਆ ਸੀ, ਤੇ ਜਿਹੜੀ ਤੁਸੀਂ ਬਾਰਡਰ ਦੀ ਗੱਲ ਕਰਦੇ ਸੀ, ਉੱਥੇ ਸਾਨੂੰ ਸਾਡੇ ਦੁਸ਼ਮਣ ਦਾ ਪਤਾ ਸੀ। ਇੱਥੇ ਸਾਡੇ ਦੁਸ਼ਮਣ ਸਾਡੇ ਵਿੱਚ ਬੈਠੇ ਸੀ, ਸਾਡੇ ਆਪਣੇ ਦੁਸ਼ਮਣ ਸੀ। ਇਹ ਸਾਡੇ ਆਪਣਿਆਂ ਦੁਸ਼ਮਣਾਂ ਨੂੰ ਪਰਖਣ ਲਈ, ਸਮਝਣ ਲਈ ਸਾਨੂੰ ਬਾਹਰ ਆਉਣਾ ਪੈਣਾ ਸੀ। ਅਸੀਂ ਆਪਣੇ ਜੇ ਮਾਮਾ, ਚਾਚਾ, ਤਾਇਆ ਦੇਖਦੇ ਰਹਿੰਦੇ ਤੇ ਸਾਡੇ ਬੱਚਿਆਂ ਦਾ ਭਵਿੱਖ ਨਹੀਂ ਸੀ ਬਚਣਾ। ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਬਚਾਉਣ ਲਈ ਆਪਣੇ ਚਾਚੇ, ਤਾਇਆ, ਸਰਪੰਚਾਂ ਤੋਂ ਬੁਰਾ ਬਣਨਾ ਪੈਣਾ ਜੀ। ਜੇ ਅੱਜ ਅਸੀਂ ਨਾ ਬੁਰੇ ਬਣੇ ਤੇ ਸਾਡੇ ਬੱਚਿਆਂ ਨੂੰ ਬੁਰਾ ਬਣਨਾ ਪੈਣਾ। ਸਾਨੂੰ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਣੇ ਘਰਾਂ ਨੂੰ ਬਾਹਰ ਨਿਕਲਣਾ ਪੈਣਾ ਹੈ ਜੀ। ਸਭ ਤੋਂ ਵੱਡਾ ਮੁੱਦਾ ਤੇ ਜੋ ਸਾਡੇ ਮਾਝੇ ਦੇ ਵਿੱਚ, ਪੂਰੇ ਮਾਝੇ ਦਾ ਨਸ਼ੇ ਦਾ ਬਹੁਤ ਘਾਣ ਹੋ ਚੁੱਕਾ ਹੈ। 22-22 ਸਾਲ ਦੇ ਬੱਚੇ ਆਪਣੀਆਂ ਮਾਵਾਂ ਨੂੰ ਛੱਡ ਕੇ ਚਲੇ ਗਏ ਨੇ। ਸਾਡੇ ਯੂਥ ਜਿਹੜਾ ਅੱਜ ਜਿਨ੍ਹਾਂ ਨੇ ਖੇਡਾਂ ਦੇ ਮੈਦਾਨ ਦੇ ਵਿੱਚ ਯੋਧਿਆਂ ਨੇ ਸੋਨੇ ਦੇ ਤਗਮੇ ਲੈ ਕੇ ਆਉਣੇ ਸੀ, ਅੱਜ ਉਹ ਨਸ਼ੇ ਦੇ ਟੀਕੇ ਲਾਉਣ ਡੇ ਨੇ। ਜਿਨ੍ਹਾਂ ਨੇ ਡਿਗਰੀਆਂ ਕਰਕੇ ਕਿਤੇ ਵਧੀਆ ਵਧੀਆ ਸਰਕਾਰੀ ਕੁਰਸੀਆਂ ਤੇ ਬੈਠੇ ਹੋਣਾ ਸੀ, ਅੱਜ ਉਹ ਨਸ਼ੇ ਦੇ ਟੀਕੇ ਲਾ ਰਹੇ ਨੇ। ਸਾਡੇ ਪੰਜਾਬ ਦਾ ਨਸ਼ੇ ਨੇ ਘਾਣ ਕਰ ਦਿੱਤਾ ਹੈ ਜੀ। ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਹੈ ਜੀ। ਜਿਹੜੀ ਗੱਲ ਮੰਤਰੀ ਦੀ ਕਰੀਏ, ਜੋ ਮੰਤਰੀਆਂ ਨੇ ਕੀਤਾ 75 ਸਾਲ, ਇਹ ਸਾਰੀ ਸੰਗਤ ਜਾਣਦੀ ਹੈ। ਮੰਤਰੀ ਸੰਗਤ ਨੇ ਬਣਾਏ ਸੀ, ਮੰਤਰੀ ਕੋਈ ਘਰ ਤੋਂ ਬਣ ਕੇ ਨਹੀਂ ਆਉਂਦਾ। ਇਹ ਸੰਗਤ ਦੀ ਸੇਵਾ ਕਰਨੀ ਸੀ, ਇਹਨਾਂ ਸੰਗਤ ਦੀ ਸੇਵਾ ਨਹੀਂ ਕੀਤੀ। ਸੰਗਤ ਤੇ ਪਰਚੇ ਕਰਾਏ, ਸਾਡੇ ਹੱਕ ਨਹੀਂ ਸਾਨੂੰ ਦਿੱਤੇ ਗਏ। ਸੰਗਤ ਅੱਜ ਪਿੰਡਾਂ ਦੇ ਵਿੱਚ ਜਦੋਂ ਇਹ ਜਾਂਦੇ ਨੇ, ਤੁਸੀਂ ਵੀ ਦੇਖਦੇ ਹੋਵੋਗੇ, ਸੰਗਤ ਇਹਨਾਂ ਨੂੰ ਸਵਾਲ ਪੁੱਛਦੀ ਹੈ ਤੇ ਇਹਨਾਂ ਨੂੰ ਜਵਾਬ ਨਹੀਂ ਆਉਂਦਾ। ਇਹ ਸਰਕਾਰਾਂ ਨੇ ਸਾਨੂੰ ਦਬਾਇਆ, ਕੁੱਟਿਆ, ਲੁੱਟਿਆ, ਸਾਨੂੰ ਸਾਡੇ ਹੱਕਾਂ ਲਈ ਬੋਲਣ ਨਹੀਂ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਇੱਕ ਸੱਚਾ ਸੁੱਚਾ ਚਿਹਰਾ ਨੇ।
SMZ news ਲਈ ਬਟਾਲਾ ਤੋਂ ਬਬਲੂ ਦੀ ਰਿਪੋਰਟ।